ਘੱਟੋ ਘੱਟ ਜਿਹੜੇ ਦੋ ਸਟੇਟ ਚਲਾ ਰਹੇ, ਕੋਈ ਦਿੱਲੀ ਦਾ ਸਟੇਟ ਚਲਾ ਰਹੇ, ਇੱਕ ਪੰਜਾਬ ਨੂੰ ਚਲਾ ਰਹੇ ਨੇ, ਘੱਟੋ ਘੱਟ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਹੈਗਾ। ਜਿੰਨਾ ਪੂਰੇ ਪੰਜਾਬ ਦੇ ਵਿੱਚ ਬਠਿੰਡੇ ਕੰਮ ਕਰਵਾਇਆ ਗਿਆ, ਪੰਜਾਬ ਦਾ ਕਹਿ ਸਕਦੇ ਬਜਟ ਦਾ ਸਾਰਾ ਪੈਸਾ ਬਠਿੰਡੇ ਲੱਗਦਾ ਰਿਹਾ ਅਕਾਲੀਆਂ ਵੇਲੇ ਵੀ, ਤੇ ਫਿਰ ਉਸ ਤੋਂ ਬਾਅਦ ਬਠਿੰਡੇ ਮਨਪ੍ਰੀਤ ਬਾਦਲ ਨੇ ਜਿੰਨਾ ਪੈਸਾ ਉਹਨੇ ਲਾਇਆ ਓਨਾ ਕਿਸੇ ਵੀ ਸ਼ਹਿਰ ਦੇ ਵਿੱਚ ਨਹੀਂ ਲੱਗਾ। ਜਦੋਂ ਬਠਿੰਡੇ ਅਕਾਲੀਆਂ ਦੀ ਸਰਕਾਰ ਸੀ ਤੇ ਸਭ ਤੋਂ ਵੱਧ ਪੈਸਾ ਲੱਗਾ। ਬਠਿੰਡਾ ਜਿਹੜਾ ਪੰਜਾਬ ਦਾ ਇੱਕ ਬਹੁਤ ਹੀ ਪਛੜਿਆ ਹੋਇਆ ਇਲਾਕਾ ਸੀ, ਜਿਹਨੂੰ ਟਿੱਬਿਆਂ ਵਾਲਾ ਕਿਹਾ ਜਾਂਦਾ ਹੈਗਾ ਸੀ, ਅੱਜ ਉਹ ਦੇਖੋ ਲੁਧਿਆਣੇ ਦੇ ਬਰਾਬਰ, ਅੰਮ੍ਰਿਤਸਰ ਦੇ ਬਰਾਬਰ, ਉਹ ਜਲੰਧਰ ਦੇ ਬਰਾਬਰ, ਉਹ ਪਟਿਆਲੇ ਦੇ ਬਰਾਬਰ ਆ ਬਠਿੰਡਾ। ਇਹ ਚੰਡੀਗੜ੍ਹੋਂ ਜਾਣਾ ਹੋਵੇ ਪਹਿਲਾਂ ਪੰਜ ਸਾਢੇ ਪੰਜ ਘੰਟੇ ਲੱਗਦੇ, ਹੁਣ ਤੁਸੀਂ ਤਿੰਨ ਘੰਟੇ ਚ ਪਲੇ ਪਹੁੰਚ ਜਾਂਦੇ। ਉੱਥੇ ਅਗਰ ਦਿੱਲੀ ਦੇ ਮੁੱਖ ਮੰਤਰੀ ਆ ਕੇ ਕਹਿ ਦਿੰਦੇ ਕਿ ਇੱਥੇ ਕੁਝ ਕੰਮ ਨਹੀਂ ਆ, ਉਹ ਸਰਾਸਰ ਬਠਿੰਡੇ ਬਠਿੰਡੇ ਵਾਸੀਆਂ ਦੇ ਧੱਕਾ। ਬਠਿੰਡੇ ਵਾਲਿਆਂ ਨੂੰ ਪੁੱਛੋ ਕਿ ਬਠਿੰਡਾ ਕਿੰਨਾ ਬਦਲ ਲਿਆ ਹੈਗਾ। ਬਠਿੰਡਾ ਪਹਿਲਾਂ ਢਾਈ ਕਿਲੋਮੀਟਰ ਹੁੰਦਾ ਸੀ, ਅੱਜ ਕੱਲ੍ਹ ਵੀਹ ਪੱਚੀ ਕਿਲੋਮੀਟਰ ਤੇ ਪਹੁੰਚ ਗਿਆ ਹੈਗਾ। ਬਠਿੰਡੇ ਵਰਗੇ ਉਹ ਸ਼ਹਿਰ ਦੇ ਵਿੱਚ ਫਾਈਵ ਸਟਾਰ ਹੋਟਲ ਬਣ ਗਏ ਨੇ, ਹਨਾ। ਤੇ ਇਸ ਕਰਕੇ ਇਹ ਬੋਲਣ ਤੋਂ ਪਹਿਲਾਂ ਤੋਲ ਲੈਣਾ ਚਾਹੀਦਾ ਹੈਗਾ। ਦੂਜੀ ਗੱਲ ਜਿਹੜੀ bhagwant mann ਸਾਹਿਬ ਹੁਣਾਂ ਨੇ ਕੀਤੀ ਹੈਗੀ, ਕਿਉਂਕਿ ਬਠਿੰਡਾ ਮਾਲਵੇ ਦਾ ਇੱਕ ਦਿਲ ਕਿਹਾ ਜਾਂਦਾ ਹੈਗਾ, ਉਸ ਦਿਲ ਦੇ ਵਿੱਚ ਬਾਦਲ ਵੱਸਦੇ ਰਹੇ ਨੇ ਬਠਿੰਡੇ। ਬਠਿੰਡਾ ਬਾਦਲਾਂ ਦਾ ਕਿਹਾ ਜਾਂਦਾ, ਜੱਦੀਗੜ੍ਹ ਕਿਹਾ ਜਾਂਦਾ ਉਹਨਾਂ ਦਾ ਬਠਿੰਡਾ, ਹਨਾ। ਇਸ ਕਰਕੇ ਉਹਨਾਂ ਲੱਗਾ ਕਿਉਂਕਿ ਮਨਪ੍ਰੀਤ ਤੇ ਮਨਫੀ ਹੋ ਗਏ ਨੇ ਇਸ ਟਾਈਮ ਸਿਆਸਤ ਦੇ ਵਿੱਚੋਂ, ਲੇਕਿਨ ਮਨਪ੍ਰੀਤ ਨੇ ਵੀ ਬਠਿੰਡੇ ਬਹੁਤ ਪੈਸਾ ਲਾਇਆ। ਮਾਲ ਜਦੋਂ ਅਕਾਲੀਆਂ ਦੀ ਸਰਕਾਰ, ਮਾਝੇ ਤੇ ਦੁਆਬੇ ਵਾਲੇ ਕਹਿੰਦੇ ਸੀ ਵੀ ਇੰਨਾ ਪੈਸਾ ਬਠਿੰਡੇ ਕੋਲ ਲਾਇਆ ਜਾ ਰਿਹਾ ਹੈਗਾ, ਲੇਕਿਨ ਬਠਿੰਡੇ ਜਾ ਕੇ ਦੇਖੋ ਕਿ ਤਸਵੀਰ ਹੀ ਬਦਲੀ ਹੋਈ ਆ।
ਮੁੱਖ ਮੰਤਰੀ bhagwant mann ਜਦੋਂ ਅੱਜ ਮੌੜ ਹਲਕੇ ਦੇ ਵਿੱਚੋਂ ਇਹ ਸਟੇਜ ਤੋਂ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਸਾਰੇ ਹਰਾਤੇ, ਤੁਸੀਂ ਸਾਰੇ ਬਾਦਲ ਹਰਾਤੇ, ਇੱਕ ਹਰਸਿਮਰਤ ਕੌਰ ਬਾਦਲ ਰਹਿ ਗਈ, ਉਹਨੂੰ ਵੀ ਹਰਾ ਦਿਓ।
ਘੱਟੋ ਘੱਟ ਜਿਹੜੇ ਦੋ ਸਟੇਟ ਚਲਾ ਰਹੇ, ਕੋਈ ਦਿੱਲੀ ਦਾ ਸਟੇਟ ਚਲਾ ਰਹੇ, ਇੱਕ ਪੰਜਾਬ ਨੂੰ ਚਲਾ ਰਹੇ ਨੇ, ਘੱਟੋ ਘੱਟ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਹੈਗਾ। ਜਿੰਨਾ ਪੂਰੇ ਪੰਜਾਬ ਦੇ ਵਿੱਚ ਬਠਿੰਡੇ ਕੰਮ ਕਰਵਾਇਆ ਗਿਆ, ਪੰਜਾਬ ਦਾ ਕਹਿ ਸਕਦੇ ਬਜਟ ਦਾ ਸਾਰਾ ਪੈਸਾ ਬਠਿੰਡੇ ਲੱਗਦਾ ਰਿਹਾ ਅਕਾਲੀਆਂ ਵੇਲੇ ਵੀ, ਤੇ ਫਿਰ ਉਸ ਤੋਂ ਬਾਅਦ ਬਠਿੰਡੇ ਮਨਪ੍ਰੀਤ ਬਾਦਲ ਨੇ ਜਿੰਨਾ ਪੈਸਾ ਉਹਨੇ ਲਾਇਆ ਓਨਾ ਕਿਸੇ ਵੀ ਸ਼ਹਿਰ ਦੇ ਵਿੱਚ ਨਹੀਂ ਲੱਗਾ। ਜਦੋਂ ਬਠਿੰਡੇ ਅਕਾਲੀਆਂ ਦੀ ਸਰਕਾਰ ਸੀ ਤੇ ਸਭ ਤੋਂ ਵੱਧ ਪੈਸਾ ਲੱਗਾ। ਬਠਿੰਡਾ ਜਿਹੜਾ ਪੰਜਾਬ ਦਾ ਇੱਕ ਬਹੁਤ ਹੀ ਪਛੜਿਆ ਹੋਇਆ ਇਲਾਕਾ ਸੀ, ਜਿਹਨੂੰ ਟਿੱਬਿਆਂ ਵਾਲਾ ਕਿਹਾ ਜਾਂਦਾ ਹੈਗਾ ਸੀ, ਅੱਜ ਉਹ ਦੇਖੋ ਲੁਧਿਆਣੇ ਦੇ ਬਰਾਬਰ, ਅੰਮ੍ਰਿਤਸਰ ਦੇ ਬਰਾਬਰ, ਉਹ ਜਲੰਧਰ ਦੇ ਬਰਾਬਰ, ਉਹ ਪਟਿਆਲੇ ਦੇ ਬਰਾਬਰ ਆ ਬਠਿੰਡਾ। ਇਹ ਚੰਡੀਗੜ੍ਹੋਂ ਜਾਣਾ ਹੋਵੇ ਪਹਿਲਾਂ ਪੰਜ ਸਾਢੇ ਪੰਜ ਘੰਟੇ ਲੱਗਦੇ, ਹੁਣ ਤੁਸੀਂ ਤਿੰਨ ਘੰਟੇ ਚ ਪਲੇ ਪਹੁੰਚ ਜਾਂਦੇ। ਉੱਥੇ ਅਗਰ ਦਿੱਲੀ ਦੇ ਮੁੱਖ ਮੰਤਰੀ ਆ ਕੇ ਕਹਿ ਦਿੰਦੇ ਕਿ ਇੱਥੇ ਕੁਝ ਕੰਮ ਨਹੀਂ ਆ, ਉਹ ਸਰਾਸਰ ਬਠਿੰਡੇ ਬਠਿੰਡੇ ਵਾਸੀਆਂ ਦੇ ਧੱਕਾ। ਬਠਿੰਡੇ ਵਾਲਿਆਂ ਨੂੰ ਪੁੱਛੋ ਕਿ ਬਠਿੰਡਾ ਕਿੰਨਾ ਬਦਲ ਲਿਆ ਹੈਗਾ। ਬਠਿੰਡਾ ਪਹਿਲਾਂ ਢਾਈ ਕਿਲੋਮੀਟਰ ਹੁੰਦਾ ਸੀ, ਅੱਜ ਕੱਲ੍ਹ ਵੀਹ ਪੱਚੀ ਕਿਲੋਮੀਟਰ ਤੇ ਪਹੁੰਚ ਗਿਆ ਹੈਗਾ। ਬਠਿੰਡੇ ਵਰਗੇ ਉਹ ਸ਼ਹਿਰ ਦੇ ਵਿੱਚ ਫਾਈਵ ਸਟਾਰ ਹੋਟਲ ਬਣ ਗਏ ਨੇ, ਹਨਾ। ਤੇ ਇਸ ਕਰਕੇ ਇਹ ਬੋਲਣ ਤੋਂ ਪਹਿਲਾਂ ਤੋਲ ਲੈਣਾ ਚਾਹੀਦਾ ਹੈਗਾ। ਦੂਜੀ ਗੱਲ ਜਿਹੜੀ bhagwant mann ਸਾਹਿਬ ਹੁਣਾਂ ਨੇ ਕੀਤੀ ਹੈਗੀ, ਕਿਉਂਕਿ ਬਠਿੰਡਾ ਮਾਲਵੇ ਦਾ ਇੱਕ ਦਿਲ ਕਿਹਾ ਜਾਂਦਾ ਹੈਗਾ, ਉਸ ਦਿਲ ਦੇ ਵਿੱਚ ਬਾਦਲ ਵੱਸਦੇ ਰਹੇ ਨੇ ਬਠਿੰਡੇ। ਬਠਿੰਡਾ ਬਾਦਲਾਂ ਦਾ ਕਿਹਾ ਜਾਂਦਾ, ਜੱਦੀਗੜ੍ਹ ਕਿਹਾ ਜਾਂਦਾ ਉਹਨਾਂ ਦਾ ਬਠਿੰਡਾ, ਹਨਾ। ਇਸ ਕਰਕੇ ਉਹਨਾਂ ਲੱਗਾ ਕਿਉਂਕਿ ਮਨਪ੍ਰੀਤ ਤੇ ਮਨਫੀ ਹੋ ਗਏ ਨੇ ਇਸ ਟਾਈਮ ਸਿਆਸਤ ਦੇ ਵਿੱਚੋਂ, ਲੇਕਿਨ ਮਨਪ੍ਰੀਤ ਨੇ ਵੀ ਬਠਿੰਡੇ ਬਹੁਤ ਪੈਸਾ ਲਾਇਆ। ਮਾਲ ਜਦੋਂ ਅਕਾਲੀਆਂ ਦੀ ਸਰਕਾਰ, ਮਾਝੇ ਤੇ ਦੁਆਬੇ ਵਾਲੇ ਕਹਿੰਦੇ ਸੀ ਵੀ ਇੰਨਾ ਪੈਸਾ ਬਠਿੰਡੇ ਕੋਲ ਲਾਇਆ ਜਾ ਰਿਹਾ ਹੈਗਾ, ਲੇਕਿਨ ਬਠਿੰਡੇ ਜਾ ਕੇ ਦੇਖੋ ਕਿ ਤਸਵੀਰ ਹੀ ਬਦਲੀ ਹੋਈ ਆ।